ਹੈਲੋ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਸਵਾਗਤ ਕਰਦੇ ਹਾਂ ਤੁਹਾਡਾ Ontario Garden & Kitchen ਦੇ ਵਿੱਚ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਚੜ੍ਹਦੀ ਕਲਾ ਦੇ ਵਿੱਚ ਰਹੋ। ਅੱਜ ਹੀ ਆਪਾਂ ਬਹੁਤ ਹੀ ਪਾਵਰਫੁਲ ਰੈਮਡੀ ਬਣਾ ਰਹੇ ਹਾਂ, ਜਿਹੜੇ ਕਿ ਆਪਾਂ ਇਹਨੂੰ ਘਰੇਲੂ ਨੁਸਖਾ ਵੀ ਕਹਿ ਸਕਦੇ ਹਾਂ। ਹਾਂਜੀ, ਇਹ ਵਾਲੀ ਰੈਮਡੀ ਬਣਾਉਣ ਲਈ ਜੀ ਆਪਾਂ ਆਹ ਵਾਲੀਆਂ ਚੀਜ਼ਾਂ ਲਈਆਂ ਹੈਗੀਆਂ ਆ। ਇਹ ਬਹੁਤ ਹੀ ਪਾਵਰਫੁਲ ਘਰੇਲੂ ਨੁਸਖਾ ਹੈਗਾ, ਜਿਹੜਾ ਕਿ ਆਪਣੀ ਅੱਖਾਂ ਦੀ ਰੋਸ਼ਨੀ ਨੂੰ ਬਹੁਤ ਹੀ ਜ਼ਿਆਦਾ ਵਧਾਉਂਦਾ ਹੈਗਾ ਆ। ਤੁਹਾਨੂੰ ਪਤਾ ਹੀ ਆ ਅੱਜ ਕੱਲ੍ਹ ਬਹੁਤ ਜ਼ਿਆਦਾ ਆਪਾਂ ਡਿਵਾਈਸ ਯੂਜ ਕਰਦੇ ਹਾਂ, ਫੋਨ ਆ, ਹਰ ਇੱਕ ਚੀਜ਼ ਆਪਾਂ ਕੰਪਿਊਟਰ ਯੂਜ ਕਰਨੇ ਤੇ ਬਹੁਤ ਜ਼ਿਆਦਾ ਜੀ ਆਪਣੇ ਅੱਖਾਂ ਦੇ ਉੱਤੇ ਇਫੈਕਟ ਹੁੰਦਾ ਹੈਗਾ। ਤੇ ਤੁਸੀਂ ਦੇਖਿਆ ਛੋਟੇ ਬੱਚਿਆਂ ਦੇ ਵੀ ਗਲਾਸਿਸ ਲੱਗ ਜਾਂਦੇ ਆ। ਇਹ ਜਿਹੜਾ ਜੀ ਨੁਸਖਾ ਹੈਗਾ ਇਹ ਬਹੁਤ ਹੀ ਜ਼ਿਆਦਾ ਵਧੀਆ ਹੈਗਾ। ਆਪਣੀ ਅੱਖਾਂ ਦੀ ਰੋਸ਼ਨੀ ਜਿਹੜੀ ਬਹੁਤ ਹੀ ਜ਼ਿਆਦਾ ਇਹਦੇ ਨਾਲ ਵੱਧਦੀ ਹੈਗੀ ਆ। ਹੌਲੀ ਹੌਲੀ ਇਹ ਜੀ ਬਹੁਤ ਜ਼ਿਆਦਾ ਵਧੀਆ ਵਰਕ ਕਰਦਾ ਹੈਗਾ। ਇਹ ਰੈਮਡੀ ਬਣਾਉਣ ਲਈ ਜੀ ਆਪਾਂ ਇਹ ਵਾਲੀਆਂ ਚੀਜ਼ਾਂ ਲਈਆਂ ਹੈਗੀਆਂ। ਜਿਹੜੀ ਸੌਂਫ ਹੈਗੀ ਆ ਆਪਾਂ ਇਹ ਸੌ ਗ੍ਰਾਮ ਲਈ ਆ, ਹੰਡਰਡ ਗ੍ਰਾਮ ਜਿਹੜੀ ਹੈਗੀ ਆ। ਤੇ ਮੇਕ ਸ਼ੋਰ ਜੀ ਤੁਸੀਂ ਸੌਂਫ ਜਿਹੜੀ ਇਹ ਦੋ ਤਰ੍ਹਾਂ ਦੀ ਹੁੰਦੀ ਹੈ, ਇੱਕ ਬਰੀਕ ਵੀ ਹੁੰਦੀ ਹੈ, ਇੱਕ ਮੋਟੀ ਵੀ ਹੁੰਦੀ ਆ। ਕੋਈ ਵੀ ਤੁਹਾਨੂੰ ਜਿਹੜੀ ਵੀ ਸੌਂਫ ਆਪਣੇ ਕੋਲ ਹੁੰਦੀ ਤੁਸੀਂ ਉਹ ਲੈ ਸਕਦੇ ਹੈਗੇ ਆ। ਡੇਢ ਸੌ ਗ੍ਰਾਮ ਆਪਾਂ ਜੀ ਇਹ ਬਦਾਮ ਲਏ ਹੈਗੇ ਆ, ਇਹ ਵੀ ਆਪਾਂ ਇਹਦੇ ਵਿੱਚ ਮਿਕਸ ਕਰਨੇ ਹੈਗੇ ਆ। ਤੇ ਸੌ ਗ੍ਰਾਮ ਆਪਾਂ ਜੀ ਇਹ ਮਿਸ਼ਰੀ ਲਈ ਆ, ਇਹ ਆਪਾਂ ਧਾਗੇ ਵਾਲੀ ਮਿਸ਼ਰੀ ਲਈ ਹੈਗੀ ਆ, ਇਹ ਵਧੀਆ ਹੁੰਦੀ ਆ। ਤੁਹਾਨੂੰ ਪਤਾ ਹੀ ਆ ਜਿਹੜੀ ਪੂਜਾ ਮਿਸ਼ਰੀ ਹੁੰਦੀ ਆ, ਆਪਾਂ ਨੂੰ ਮੇਕ ਸ਼ੋਰ ਇਹ ਮਿਲ ਜਾਵੇ ਤਾਂ ਬਹੁਤ ਵਧੀਆ ਹੈਗਾ ਆ। ਹਾਂਜੀ, ਦੂਜੀ ਮਿਸ਼ਰੀ ਨਾਲੋਂ ਬਹੁਤ ਹੀ ਜ਼ਿਆਦਾ ਇਹ ਨੈਚੁਰਲ ਹੁੰਦੀ ਹੈਗੀ ਆ, ਕੋਈ ਕੈਮੀਕਲ ਨਹੀਂ ਹੁੰਦਾ, ਕੈਮੀਕਲ ਫਰੀ ਹੁੰਦੀ ਹੈਗੀ ਆ। ਇੱਕ ਚਮਚਾ ਇਹਦੇ ਵਿੱਚ ਜੀ ਆਪਾਂ ਇਹ ਕਾਲੀ ਮਿਰਚ ਦਾ ਪਾਵਾਂਗੇ। ਤੁਹਾਡੇ ਕੋਲ ਜਿਹੜੀਆਂ ਵੀ ਮਿਰਚਾਂ ਹੈਗੀਆਂ ਵਾਈਟ ਜਾਂ ਕਾਲੀ ਆ, ਇਹ ਆਪਾਂ ਉਹਦੇ ਵਿੱਚ ਮਿਕਸ ਕਰਨਾ ਹੈਗਾ। ਤੇ ਹੁਣ ਜੀ ਆਪਾਂ ਜਦੋਂ ਬਣਾਉਣਾ ਹੈਗਾ ਇਹਨਾਂ ਨੂੰ ਆਪਾਂ ਦੋ ਚੀਜ਼ਾਂ ਨੂੰ ਜਿਹੜਾ ਹੈਗਾ ਰੋਸਟ ਕਰ ਲੈਣਾ, ਸੌਂਫ ਨੂੰ ਤੇ ਬਦਾਮ ਨੂੰ। ਬਾਅਦ ਦੇ ਵਿੱਚ ਆਪਾਂ ਇਹਨਾਂ ਨੂੰ ਪੀਸ ਕੇ ਪਾਊਡਰ ਬਣਾ ਲੈਣਾ। ਹਾਂਜੀ, ਹੁਣ ਜੀ ਆਪਾਂ ਸਟੋਵ ਨੂੰ ਚਲਾ ਲਿਆ ਹੈਗਾ। ਜਿਹੜੀ ਆਪਣੀ ਸੌਂਫ ਹੈਗੀ ਆ ਥੋੜ੍ਹੀ ਜਿਹੀ ਆਪਾਂ ਇਹ ਰੋਸਟ ਕਰ ਲੈਣੀ ਹੈਗੀ ਆ। ਸਲੋ ਹੀਟ ਤੇ ਆਪਾਂ ਇਹਨੂੰ ਕਰਨਾ ਹੈਗਾ, ਜਿੱਦਾਂ ਆਪਾਂ ਰੋਸਟ ਹੀ ਕਰਦੇ ਹੈਗੇ ਆ ਮਸਾਲੇ ਸਾਰੇ, ਫਿਰ ਬਹੁਤ ਹੀ ਵਧੀਆ ਇਹਦਾ ਅਰੋਮਾ ਜਿਹੜਾ ਹੋਰ ਵੀ ਜੀ ਹਾਂਜੀ ਬਹੁਤ ਵਧੀਆ ਸਮੈਲ ਆਉਂਦੀ ਹੈਗੀ ਆ ਰੋਸਟ ਕੀਤੀ ਦੀ, ਟੇਸਟ ਵੀ ਇਹਦਾ ਬਹੁਤ ਵੱਧ ਜਾਂਦਾ ਹੈਗਾ ਆ। ਇਹਨੂੰ ਆਪਾਂ ਹੌਲੀ ਹੌਲੀ ਹਿਲਾਈ ਜਾਣਾ ਹੈਗਾ ਆ। ਸੌਂਫ ਜੀ ਆਪਣੀ ਰੋਸਟ ਹੋ ਗਈ ਆ, ਬਹੁਤ ਨਾਈਸ ਖੁਸ਼ਬੂ ਆਉਂਦੀ ਹੈਗੀ ਆ। ਇਹਨੂੰ ਆਪਾਂ ਹੁਣ ਕੱਢ ਲੈਣਾ ਹੈਗਾ ਆ ਪਲੇਟ ਦੇ ਉੱਤੇ, ਥੋੜ੍ਹਾ ਜਿਹਾ ਰੋਸਟ ਕਰ ਲੈਣਾ ਹੈਗਾ, ਥੋੜ੍ਹਾ ਜਿਹਾ ਇਹਨਾਂ ਨੂੰ ਆਪਾਂ ਜੀ ਰੋਸਟ ਕਰਨਾ ਹੈਗਾ ਆ। ਬਦਾਮ ਵੀ ਆਪਣੇ ਜੀ ਆਪਾਂ ਇਹ ਵੀ ਇੱਕ ਦੋ ਮਿੰਟ ਹੀ ਰੋਸਟ ਕੀਤੇ ਹੈਗੇ ਆ। ਹੁਣ ਇਹ ਵੀ ਆਪਾਂ ਹਾਂਜੀ ਥਾਲੀ ਪਲੇਟ ਦੇ ਵਿੱਚ ਕੱਢ ਲੈਣੇ ਹੈਗੇ ਆ ਤੇ ਥੋੜ੍ਹੇ ਜਿਹੇ ਠੰਡੇ ਕਰ ਲੈਣੇ ਹੈਗੇ ਆ। ਨਾਲ ਹੀ ਆਪਣੀਆਂ ਜਿਹੜੀਆਂ ਮਿਰਚਾਂ ਹੈਗੀਆਂ ਥੋੜ੍ਹੀਆਂ ਜਿਹੀਆਂ ਆਪਾਂ ਇਹ ਵੀ ਰੋਸਟ ਕਰ ਲੈਣੀਆਂ ਹੈਗੀਆਂ ਆ।
ਹਾਂਜੀ, ਤੁਹਾਨੂੰ ਪਤਾ ਹੀ ਹੈ ਜੀ, ਕਾਲੀ ਮਿਰਚ ਵੀ ਆਪਣੀਆਂ ਅੱਖਾਂ ਦੇ ਵਾਸਤੇ ਬਹੁਤ ਹੀ ਜ਼ਿਆਦਾ ਗੁੱਡ ਹੈਗੀ ਆ। ਇਹ ਆਪਣੇ ਬਲੱਡ ਸਰਕੂਲੇਸ਼ਨ ਨੂੰ ਬਹੁਤ ਹੀ ਜ਼ਿਆਦਾ, ਹਾਂਜੀ, ਵਧਾਉਂਦੀ ਹੈਗੀ ਆ ਤੇ ਬਹੁਤ ਵਧੀਆ ਚੀਜ਼ ਹੈਗੀ ਆ। ਥੋੜੀ ਜਿਹੀ ਆਪਾਂ ਇਹ ਉਹਦੇ ਵਿੱਚ ਪੀਸ ਲੈਣੀ ਹੈਗੀ ਆ। ਆਪਣੀਆਂ ਜੀ ਮਿਰਚਾਂ ਵੀ ਜਿਹੜੀਆਂ ਰੋਸਟ ਹੋ ਗਈਆਂ ਆ, ਵਿੱਚ ਹੀ ਆਪਾਂ ਇਹ ਵੀ ਇੱਕ ਸਾਈਡ ਤੇ ਇੱਦਾਂ ਪਾ ਲੈਣੀਆਂ ਤੇ ਥੋੜੀਆਂ ਠੰਡੀਆਂ ਕਰ ਲੈਣੀਆਂ ਹੈਗੀਆਂ। ਹਾਂਜੀ, ਜਿਹੜੀ ਆਪਣੇ ਕੋਲ ਮਿਸ਼ਰੀ ਹੈਗੀ ਆ ਜੀ, ਇਹਨੂੰ ਆਪਾਂ ਥੋੜ੍ਹਾ ਜਿਹਾ ਪਹਿਲਾਂ ਕੁੱਟ ਲੈਣਾ ਹੈਗਾ, ਕਿਉਂਕਿ ਨਹੀਂ ਤਾਂ ਫਿਰ ਗ੍ਰਾਈਂਡਰ ਖਰਾਬ ਹੋ ਜਾਂਦਾ ਆ। ਥੋੜੇ ਛੋਟੇ ਪੀਸ ਕਰਕੇ ਤੇ ਇਹ ਵੀ ਆਪਾਂ ਪਾਊਡਰ ਬਣਾ ਲੈਣਾ। ਇਹ ਸਾਰੀਆਂ ਚੀਜ਼ਾਂ ਨੂੰ ਹੁਣ ਆਪਾਂ ਜੀ ਗ੍ਰਾਈਂਡ ਕਰ ਲੈਣਾ ਤੇ ਗ੍ਰਾਈਂਡ ਕਰਕੇ ਆਪਾਂ ਇਹਨੂੰ ਫਿਰ ਛਾਣ ਲੈਣਾ, ਫਾਈਨ ਪਾਊਡਰ ਬਣਾ ਲੈਣਾ। ਆਪਣਾ ਜੀ ਇਹ ਸੌਂਫ ਤੇ ਬਦਾਮ ਜਿਹੜੇ ਆਪਾਂ ਰੋਸਟ ਕਰਕੇ ਰੱਖੇ ਸੀ, ਠੰਡੇ ਹੋ ਗਏ, ਵਿੱਚ ਹੀ ਆਪਾਂ ਮਿਰਚਾਂ ਵੀ ਇਹ ਜਿਹੜੀਆਂ ਮਿਕਸ ਕਰ ਦਿੱਤੀਆਂ। ਹੁਣ ਆਪਾਂ ਇਹਨਾਂ ਨੂੰ ਗ੍ਰਾਈਂਡਰ ਤੇ ਪਾ ਕੇ ਜੀ ਸਾਰੀ ਗ੍ਰਾਈਂਡ ਕਰ ਲੈਣਾ ਹੈਗਾ ਆ। ਹਾਂਜੀ, ਜਿੰਨਾ ਕੁ ਵੀ ਤੁਸੀਂ ਇਹ ਬਣਾਉਣਾ ਹੈਗਾ ਪਾਊਡਰ, ਤੁਸੀਂ ਉਨੀ ਕੁ ਕੁਆਂਟੀਟੀ ਵਧਾ ਸਕਦੇ ਆ। ਜੇ ਤੁਸੀਂ ਸੌ ਗ੍ਰਾਮ ਤੋਂ ਜ਼ਿਆਦਾ ਲੈਣਾ ਆ, ਤੁਸੀਂ ਉਹ ਵੀ ਲੈ ਸਕਦੇ। ਜਿਹੜੀ ਆਪਣੇ ਕੋਲ ਮਿਸ਼ਰੀ ਸੀ, ਇਹਨੂੰ ਆਪਾਂ ਜੀ ਥੋੜ੍ਹਾ ਜਿਹਾ ਕੁੱਟ ਲਿਆ ਹੈਗਾ ਆ, ਵਿੱਚ ਹੀ ਆਪਾਂ ਇੱਦਾਂ ਹੁਣ ਗ੍ਰਾਈਂਡ ਕਰ ਲੈਣੀ ਹੈਗੀ ਆ। ਸਾਰੀਆਂ ਚੀਜ਼ਾਂ ਦਾ ਆਪਾਂ ਜੀ ਫਾਈਨ ਪਾਊਡਰ ਬਣਾ ਲੈਣਾ ਹੁਣ। ਆਪਣਾ ਜੀ ਇਹ ਸੌਂਫ ਵਾਲਾ ਜਿਹੜਾ ਮਿਸ਼ਰਣ ਹੈਗਾ, ਆਪਾਂ ਇਹਨੂੰ ਗ੍ਰਾਈਂਡ ਕਰ ਲਿਆ ਹੈਗਾ ਆ। ਹੁਣ ਆਪਾਂ ਇਹਨੂੰ ਜਿਹੜਾ ਸਟੇਨਰ ਦੇ ਨਾਲ, ਜਿੱਦਾਂ ਛਾਣਨੀ ਦੇ ਨਾਲ ਇਹਨੂੰ ਆਪਾਂ ਛਾਣ ਲੈਣਾ ਹੈਗਾ। ਦੇਖੋ ਜੀ, ਵੈਸੇ ਤਾਂ ਇਹ ਬਹੁਤ ਵਧੀਆ ਪੀਸ ਹੋ ਗਿਆ, ਇਦਾਂ ਦਾ ਪਾਊਡਰ ਹੈਗਾ, ਪਰ ਫਿਰ ਵੀ ਜੇ ਇੱਕ ਵਾਰੀ ਆਪਾਂ ਇਹਨੂੰ ਛਾਣ ਲਈਏ, ਜੇ ਥੋੜਾ ਬਹੁਤਾ ਰਹਿੰਦਾ ਆ ਤਾਂ ਫਿਰ ਉਹ ਨਿਕਲ ਜਾਂਦਾ ਹੈਗਾ ਆ। ਥੋੜਾ ਥੋੜਾ ਕਰਕੇ ਆਪਾਂ ਜੀ ਇਹ ਸਾਰੇ ਨੂੰ ਇਦਾਂ ਜੀ ਛਾਣ ਲੈਣਾ ਹੈਗਾ ਆ। ਜਿਹੜਾ ਬਚੂਗਾ ਉਹਨੂੰ ਆਪਾਂ ਫਿਰ ਦੁਬਾਰਾ ਜਿਹੜੀ ਸੌਂਫ ਹੋਣੀ ਗ੍ਰਾਈਂਡ ਕਰ ਸਕਦੇ ਆ, ਜਾਂ ਆਪਾਂ ਚਾਹ ਵਾਲੇ ਮਸਾਲੇ ਰੱਖ ਸਕਦੇ ਹੈਗੇ ਆ। ਕੰਟੀਨਿਊ ਆਪਾਂ ਸਾਰੇ ਛਾਣ ਲੈਣਾ ਹੈਗਾ। ਆਪਣਾ ਜੀ ਇਹ ਜਿਹੜਾ ਸੌਂਫ, ਮਿਸ਼ਰੀ ਤੇ ਬਦਾਮ ਦਾ ਪਾਊਡਰ ਹੈ, ਇਹ ਸਾਰਾ ਹੀ ਆਪਾਂ ਜੀ ਛਾਨਣੀ ਦੇ ਨਾਲ ਛਾਣ ਲਿਆ। ਦੇਖੋ ਜੀ, ਇਦਾਂ ਦਾ ਹੀ ਹੋਣਾ ਚਾਹੀਦਾ ਫਾਈਨ ਪਾਊਡਰ। ਤੇ ਜੀ ਬਹੁਤ ਵਧੀਆ ਆਪਣਾ ਜਿਹੜਾ ਪਾਊਡਰ ਬਣਿਆ ਹੈਗਾ, ਬਹੁਤ ਹੀ ਜ਼ਿਆਦਾ ਇਹ ਪਾਵਰਫੁਲ ਰੈਮਡੀ ਹੈਗੀ ਆ। ਤੁਹਾਨੂੰ ਪਤਾ ਹੀ ਅੱਖਾਂ ਦੇ ਵਾਸਤੇ ਬਹੁਤ ਹੀ ਜ਼ਿਆਦਾ ਬੈਨੀਫਿਟ ਹੈਗਾ। ਸੌਂਫ ਆਪਣੇ ਲਈ ਬਹੁਤ ਵਧੀਆ ਚੀਜ਼ ਆ। ਹਾਂਜੀ, ਆਪਣੇ ਹਾਜ਼ਮੇ ਨੂੰ ਵੀ ਠੀਕ ਰੱਖਦੀ, ਡਾਈਜੈਸਟ ਨੂੰ ਵੀ, ਤੇ ਆਪਣੀਆਂ ਅੱਖਾਂ ਲਈ ਵੀ ਬਹੁਤ ਵਧੀਆ ਸਕਿਨ ਵਾਸਤੇ ਹੈਗੀ ਆ। ਇਸੇ ਤਰ੍ਹਾਂ ਜਿਹੜੀ ਮਿਸ਼ਰੀ ਆ ਜੀ, ਉਹ ਕੂਲ ਰੱਖਦੀ ਆ, ਅੱਖਾਂ ਨੂੰ ਠੰਡੀਆਂ ਰੱਖਦੀ ਆ। ਤੇ ਇਹ ਮਸਾਲਾ ਜੀ ਜਿਹੜਾ ਹੈਗਾ ਬਣਾਇਆ ਆਪਾਂ ਪਾਊਡਰ, ਤਾਂ ਤੁਸੀਂ ਜੀ ਇਹ ਸੌਣ ਲੱਗਿਆ ਖਾਣੇ ਤੋਂ ਬਾਅਦ ਇੱਕ ਘੰਟਾ ਬਾਅਦ ਤੁਸੀਂ ਖਾਣਾ ਹੈਗਾ ਜੀ। ਦੁੱਧ ਦਾ ਕੱਪ ਲੈਣਾ ਹੈਗਾ, ਉਹਦੇ ਨਾਲ ਤੁਸੀਂ ਇੱਕ ਚਮਚਾ ਖਾ ਸਕਦੇ ਹੈਗੇ ਆ। ਜਦੋਂ ਵੀ ਤੁਸੀਂ ਖਾਣਾ ਖਾਧਾ ਰਾਤ ਨੂੰ, ਸਵੇਰੇ ਵੀ ਖਾ ਸਕਦੇ, ਪਰ ਜੇ ਤੁਸੀਂ ਬੈਡ ਟਾਈਮ ਖਾਓਗੇ ਤਾਂ ਜ਼ਿਆਦਾ ਵਰਕ ਕਰਦਾ ਹੈਗਾ।
ਬਹੁਤ ਵਧੀਆ ਚੀਜ਼ ਆ, ਤੁਸੀਂ ਬੱਚਿਆਂ ਨੂੰ ਵੀ ਜੀ ਅੱਧਾ ਚਮਚਾ ਦੇ ਸਕਦੇ ਆ, ਬਹੁਤ ਜ਼ਿਆਦਾ ਇੰਨਾ ਇੰਪਰੂਵਮੈਂਟ ਹੁੰਦੀ ਆ। ਤੁਸੀਂ ਇਹਨੂੰ ਜੇ ਤਿੰਨ ਮਹੀਨੇ ਲਗਾਤਾਰ ਜੀ ਯੂਜ਼ ਕਰੋਗੇ ਤਾਂ ਤੁਹਾਨੂੰ ਇਹਦਾ ਰਿਜ਼ਲਟ ਜਿਹੜਾ ਪਤਾ ਲੱਗ ਜੂਗਾ। ਇਹ ਬਹੁਤ ਛੇਤੀ ਵਰਕ ਕਰਦੀ ਹੈਗੀ ਰੈਮਡੀ। ਅਸੀਂ ਇੱਕ ਵਾਰੀ ਇਹ ਪਹਿਲਾਂ ਯੂਜ਼ ਕਰ ਵੀ ਚੁੱਕੇ ਆ। ਹਾਂਜੀ, ਬਹੁਤ ਜ਼ਿਆਦਾ ਫਾਇਦੇਮੰਦ ਹੈਗੀ ਆ। ਇਹਦੇ ਨਾਲ ਨਾਲ ਜੀ ਸਾਨੂੰ ਥੋੜ੍ਹੀ ਜਿਹੀ ਅੱਖਾਂ ਦੀ ਕੇਅਰ ਕਰਨੀ ਪੈਂਦੀ ਆ, ਸਾਨੂੰ ਕੋਈ ਐਕਸਰਸਾਈਜ਼ ਵੀ ਅੱਖਾਂ ਦੀ ਕਰਨੀ ਪੈਂਦੀ ਆ। ਜਦੋਂ ਤੁਸੀਂ ਸਵੇਰੇ ਜੀ ਬੈੱਡ ਤੋਂ ਉੱਠਣਾ, ਤੁਸੀਂ ਆਪਣੇ ਜਿਹੜੇ ਹੱਥ ਹੈਗੇ ਇਹਨਾਂ ਨੂੰ ਇੱਦਾਂ ਬਹੁਤ ਜ਼ੋਰ ਦੇ ਨਾਲ ਇੱਦਾਂ ਮਲਣਾ ਹੈਗਾ ਆ। ਜਦੋਂ ਇਹ ਬਹੁਤ ਜ਼ਿਆਦਾ ਤੁਹਾਨੂੰ ਗਰਮ ਫੀਲ ਹੁੰਦੇ ਆ ਤਾਂ ਫਿਰ ਤੁਸੀਂ ਇਹਨਾਂ ਨੂੰ ਆਪਣੀ ਅੱਖਾਂ ਤੇ ਇਸ ਤਰ੍ਹਾਂ ਲਾ ਸਕਦੇ ਆ, ਕਿਉਂਕਿ ਬਹੁਤ ਜ਼ਿਆਦਾ ਆਪਣੀ ਅੱਖਾਂ ਦੇ ਉੱਤੇ ਸਟ੍ਰੈਸ ਹੁੰਦਾ ਤੇ ਇਹਦੇ ਨਾਲ ਜੀ ਰਿਲੀਫ ਹੁੰਦਾ ਹੈਗਾ। ਦੂਸਰਾ ਜੀ ਤੁਸੀਂ ਜਿਹੜਾ ਆਪਣਾ ਥੁੱਕ ਹੁੰਦਾ, ਜਿਹਨੂੰ ਆਪਾਂ ਲਾਰ ਵੀ ਕਹਿੰਦੇ ਆ, ਤੁਸੀਂ ਸਵੇਰ ਨੂੰ ਨਿਰਣੇ ਕਾਲਜੇ ਜਦੋਂ ਉੱਠਦੇ ਆ, ਤੁਸੀਂ ਆਪਣਾ ਥੁੱਕ ਲਾ ਕੇ ਤੁਸੀਂ ਅੱਖਾਂ ਦੇ ਉੱਤੇ ਇੱਦਾਂ ਲਾਉਣਾ ਹੈਗਾ ਆ। ਉਹਦੇ ਨਾਲ ਜੀ ਬਹੁਤ ਹੀ ਜ਼ਿਆਦਾ ਉਹ ਇੱਕ ਵਰਦਾਨ ਹੀ ਹੈਗਾ ਜਿਹੜਾ ਆਪਣਾ ਜੀ ਲਾਭ ਹੈਗਾ ਆ, ਬਹੁਤ ਜ਼ਿਆਦਾ ਵਰਕ ਕਰਦਾ, ਆਪਣੀ ਆਈਸਾਈਟ ਨੂੰ ਬਹੁਤ ਜ਼ਿਆਦਾ ਇੰਪਰੂਵਮੈਂਟ ਮਿਲਦੀ ਹੈਗੀ ਉਹਦੇ ਨਾਲ। ਬਾਕੀ ਤੁਸੀਂ ਜੀ ਬਾਹਰ ਹਵਾ ਦੇ ਵਿੱਚ ਆਪਾਂ ਨੂੰ ਵਿਟਾਮਿਨ ਡੀ ਜਿਹੜਾ ਉਹ ਲੈਣਾ ਚਾਹੀਦਾ ਧੁੱਪ ਦੇ ਉੱਤੋਂ। ਆਪਣਾ ਜੇ ਇਹ ਚੀਜ਼ਾਂ ਕਰਦੇ ਆ ਤਾਂ ਆਪਣੀ ਅੱਖਾਂ ਦੀ ਰੋਸ਼ਨੀ ਬਹੁਤ ਹੀ ਜ਼ਿਆਦਾ ਵੱਧ ਜਾਂਦੀ ਆ। ਜੇ ਤੁਹਾਨੂੰ ਕੋਈ ਬਹੁਤ ਹੀ ਜ਼ਿਆਦਾ ਤੁਹਾਡੀ ਸਰਜਰੀ ਵਗੈਰਾ ਹੋਏ ਤਾਂ ਫਿਰ ਤਾਂ ਤੁਸੀਂ ਜੀ ਇਹ ਨੁਸਖੇ ਤੇ ਚਲੋ ਛੋਟੀਆਂ ਮੋਟੀਆਂ ਚੀਜ਼ਾਂ ਲਈ ਹੁੰਦੇ ਹੈਗੇ ਆ, ਫਿਰ ਤੁਸੀਂ ਆਪਣੇ ਡਾਕਟਰ ਦੀ ਜਿਹੜੀ ਵੀ ਦਵਾਈ ਆ ਤੁਸੀਂ ਉਹੀ ਯੂਜ਼ ਕਰਨੀ ਹੈਗੀ ਆ। ਪਰ ਇਹ ਵਾਲੀ ਰੈਮਡੀ ਜੀ ਬਹੁਤ ਹੀ ਜ਼ਿਆਦਾ ਪਾਵਰਫੁੱਲ ਹੈਗੀ ਆ ਤੇ ਇੱਕ ਵਾਰੀ ਤੁਸੀਂ ਜ਼ਰੂਰ ਯੂਜ਼ ਕਰਕੇ ਦੇਖਣਾ। ਇਸ ਤਰ੍ਹਾਂ ਤੁਸੀਂ ਬਣਾ ਕੇ ਜੀ ਇਹਨੂੰ ਕੰਟੇਨਰ 'ਚ ਪਾ ਕੇ ਰੱਖ ਲਓ, ਇਹ ਖਰਾਬ ਨਹੀਂ ਹੁੰਦੀ ਜਿੰਨਾ ਚਿਰ ਮਰਜ਼ੀ ਤੁਸੀਂ ਤਿੰਨ ਚਾਰ ਮਹੀਨੇ ਇਹਦੇ ਨਾਲ ਜਿੰਨੀ ਵੀ ਖਾਣੀ ਹੈਗੀ ਆ ਤੇ ਫਿਰ ਤੁਸੀਂ ਬਾਅਦ ਦੇ ਵਿੱਚ ਜੀ ਹੋਰ ਬਣਾ ਸਕਦੇ ਆ। ਬਹੁਤ ਹੀ ਵਧੀਆ ਜੀ ਸੌਂਫ, ਮਿਸ਼ਰੀ ਤੇ ਇਹ ਬਦਾਮ ਜਿਹੜੇ ਆਪਣੇ ਬ੍ਰੇਨ ਵਾਸਤੇ ਵੀ ਬਹੁਤ ਗੁੱਡ ਆ, ਬੱਚਿਆਂ ਨੂੰ ਦੇਣੇ ਚਾਹੀਦੇ ਆ। ਜਿਹੜੀ ਇਹਦੇ ਨਾਲ ਯਾਦਦਾਸ਼ਤ ਵੀ ਆਪਣੀ ਬਹੁਤ ਹੀ ਜ਼ਿਆਦਾ ਇੰਪਰੂਵਮੈਂਟ ਹੁੰਦੀ ਹੈਗੀ ਆ। ਇਸ ਤਰ੍ਹਾਂ ਤੁਸੀਂ ਕਿਸੇ ਵੀ ਵੱਡੇ ਕੰਟੇਨਰ ਦੇ ਵਿੱਚ ਬਣਾ ਕੇ ਤੇ ਤੁਸੀਂ ਜੀ ਪਾ ਕੇ ਰੱਖ ਲਓ, ਢੱਕਣ ਬੰਦ ਕਰਕੇ ਰੱਖਣਾ ਕਿਉਂਕਿ ਫਿਰ ਇਹ ਵਧੀਆ ਰਹਿੰਦੀ, ਇਹਦੀ ਜਿਹੜਾ ਅਰੋਮਾ ਬਣਿਆ ਰਹਿੰਦਾ। ਇੱਕ ਜੀ ਤੁਸੀਂ ਗੁਨਗੁਨਾ ਦੁੱਧ ਲੈਣਾ ਜਿਹੜਾ ਗਰਮ ਹੈਗਾ, ਇਹਦੇ ਨਾਲ ਹੀ ਇੱਕ ਕੱਪ ਇਹ ਚਮਚਾ ਲੈਣਾ ਹੈਗਾ ਆ। ਤੇ ਜੇ ਜੀ ਤੁਹਾਨੂੰ ਇਹ ਸਾਡੀ ਰੈਮਡੀ ਵਧੀਆ ਲੱਗੀ ਤਾਂ ਤੁਸੀਂ ਸਾਡੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ। Thank you ਜੀ।